ਬਟਾਲਾ ਦੇ ਪਹਾੜੀ ਗੇਟ ਸਥਿਤ ਕੱਪੜਿਆਂ ਦੀ ਦੁਕਾਨ ਵਿੱਚੋਂ ਬੜੀ ਹੀ ਚਲਾਕੀ ਨਾਲ ਕੁਝ ਚੋਰ ਕੱਪੜੇ ਚੋਰੀ ਕਰਕੇ ਨਿਕਲ ਗਏ ਤੇ ਇਨ੍ਹਾਂ ਚੋਰਾਂ ਵਿੱਚ ਔਰਤਾਂ ਵੀ ਸ਼ਾਮਲ ਸਨ। ਅਤੇ ਇਹ ਗ੍ਰਾਹਕ ਬਣ ਕੇ ਦੁਕਾਨ ਤੇ ਆਏ ਸਨ ਤੇ ਸਬੰਧੀ ਥਾਣਾ ਸਿਟੀ ਬਟਾਲਾ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ। ਇਹ ਘਟਨਾ ਦੁਕਾਨ ਦੇ ਅੰਦਰ ਅਤੇ ਬਾਹਰ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਦੁਕਾਨਦਾਰ ਸੁਰਿੰਦਰ ਪਾਟਿਆ ਦੀ ਪਹਾੜੀ ਗੇਟ ਵਿੱਚ ਕੱਪੜੇ ਦੀ ਦੁਕਾਨ ਹੈ। ਉਹਨੇ ਕਿਹਾ ਹੈ ਕਿ ਚਾਰ ਵਿਅਕਤੀ ਆਏ ਸਨ ਤੇ ਉਸ ਵੇਲੇ ਦੁਕਾਨ ਵਿੱਚ ਹੋਰ ਵੀ ਗ੍ਰਾਹਕ ਸਨ। ਇਸ ਦੌਰਾਨ ਇਹ ਗ੍ਰਾਹਕ ਕੱਪੜੇ ਵੀ ਕਰਦੇ ਰਹੇ ਅਤੇ ਆਪਸ ਵਿੱਚ ਗੱਲਾਂ ਵੀ ਕਰਦੇ ਰਹੇ ਜਦੋਂ ਦੁਕਾਨਦਾਰ ਦੂਸਰੇ ਗ੍ਰਾਹਕ ਵਿੱਚ ਵਿਅਸਤ ਹੋ ਗਿਆ ਤਾਂ ਇਹਨਾਂ ਨੇ ਔਰਤਾਂ ਦੇ ਕਰੀਬ 15000 ਰੁਪਏ ਦੇ ਕੱਪੜੇ ਆਪਣੇ ਸ਼ਾਲਾਂ ਵਿੱਚ ਲੁਕਾ ਕੇ ਲੈ ਗਏ ਅਤੇ ਦੁਕਾਨ ਵਿੱਚੋਂ ਖਿਸਕ ਗਏ ਜਦੋਂ ਗ੍ਰਾਹਕਾਂ ਨੂੰ ਫੁਰਸਤ ਮਿਲੀ ਤਾਂ ਦੁਕਾਨਦਾਰ ਨੇ ਵੇਖਿਆ ਕਿ ਕਾਫੀ ਕੱਪੜੇ ਘਟ ਸਨ ਜਦੋਂ ਸੀਸੀਟੀਵੀ ਕੈਮਰੇ ਚੈੱਕ ਕੀਤੇ ਗਏ ਤਾਂ ਸਾਰੇ ਹਕੀਕਤ ਖੁੱਲ ਕੇ ਸਾਹਮਣੇ ਆ ਗਈ ਤੇ ਇਹ ਵੀ ਪਤਾ ਲੱਗਾ ਕਿ ਇਹ ਚਾਰ ਨਹੀਂ ਪੰਜ ਲੋਕ ਸਨ ਤੇ ਇਹਨਾਂ ਦੇ ਇੱਕ ਸਾਥੀ ਬਾਹਰ ਕਾਰ ਵਿੱਚ ਬੈਠਾ ਸੀ ਇੱਥੇ ਗੱਡੀ ਆਣੀ ਆ ਕਾਲੇ ਰੰਗ ਦੀ ਆਲਟੋ ਇਹ ਗੱਡੀ ਨੂੰ ਟਿਕਾਣੀ ਆ ਨੱਗੇ ਚਲ ਗਈਆਂ ਗੱਡੀ ਅੱਗੇ ਆਗ ਲੱਗ ਜਾਣੀ ਆ ਇੱਥੇ ਆਹ ਹੀ ਆਲਟੋ ਆ ਗਈ ਇੱਥੇ ਲੱਗੀ उत ब्रेक ला दी ने समान रखा ने फिर वापस आ जाए दोहरे चोरी करना आई है दोबारा फिर चोरी करके ਤੁਰੇ ਕੀ ਚੁੱਕੇ ਲੱਗੀਆਂ ਯਾ ਨਹੀਂ ਪਤਾ ਲੱਗਾ ਤੁਰੇ ਆ ਗਈਆਂ ਫੇਰ ਵਾਪਸ ਜਿਹੜੇ ਆਈ ਇਹਨਾਂ ਦੇ ਨਾਲ ਰਲੇ ਦੇ ਸੀ ਇਹਨਾਂ ਨੂੰ ਸੂਟ ਫਲਾ ਰਹੀ ਤਾਂ ਕੀ ਚੁੱਕ ਕੇ ਲੈ ਜਨ ਇੰਨੇ ਸਾਰੇ ਸੂਟਾਂ ਚੁੱਕ ਕੇ ਫੜਾਏ ਚੁੱਕਣ ਵਾਸਤੇ ਚੋਰੀ ਕਰਨ ਵਾਸਤੇ ਤੇ ਨਾਲ ਜਾ ਕੇ ਜਾਣ ਵਾਲੇ ਇਹ ਵੀ ਲੈ ਕੇ ਗਈ ਸੂਟ ਆਪਣੇ ਨਾਲ ਲੁਕਾ ਕੇ ਇੰਡੀਆ ਕ੍ਰਾਈਮ ਨਿਊਜ਼ zulm ke khilaf jung aap dekh rahe hain india crime